ਕੀ ਹਾਲ ਚਾਲ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਆਂ।
ਦੁਪਹਿਰ ਨੂੰ 12:30 ਵਜੇ।
ਦੁਪਹਿਰ ਨੂੰ 12:30 ਵੱਜ ਗਏ, ਸ਼ੁਰੂਆਤ ਸਾਡੀ ਦਿਨ ਦੀ ਹੋਈ ਆ। ਅੰਕਲ, ਇਹਦਾ ਮੋਰ ਬਣਾਇਓ।
ਅੰਕਲ, ਮੋਰ ਬਣਾ ਦਿਓ ਦੋ।
ਇਹਦਾ ਮੋਰ ਬਣਾ ਦਿਓ।
ਦੋ ਮੋਰ ਬਣਾ ਦਿਓ।
ਇੱਕ ਬੁਰਸ਼ ਬਣਾ ਦਿਓ।
ਰੀਤਿਕ ਤਾਂ ਹੈ ਨਹੀਂ ਬੁਰਸ਼ ਕਰਨਾ। ਗੂਗਲ ਪੇ ਚੱਲਦਾ ਨਾ ਅੰਕਲ?
ਕੋਈ ਨਹੀਂ, ਕੈਸ਼ ਹੈਗੇ ਆ। ਦੇ ਤਾ, ਦੇ ਤਾ ਇੱਥੇ ਝੰਡਾ ਤੈਨੂੰ।
ਲਾਲ ਰੰਗ ਅੰਕਲ ਜ਼ਿਆਦਾ ਹੋਵੇ। ਕੀ ਲੈਣਾ, ਮੋਰ?
ਮੋਰ ਨਹੀਂ, ਬੁਰਸ਼ ਕਰਨਾ ਮੈਂ।
ਬੁਰਸ਼ ਲੈਣਾ। ਦੋ ਮੋਰ ਬਣਾ ਦਿਓ ਤੇ ਇੱਕ ਬੁਰਸ਼।
ਦੋ ਕਿਹੜੇ ਖਾਣੇ ਆ? ਮੈਂ ਨਹੀਂ ਖਾਊਂਗਾ।
ਮੈਂ ਘਰੇ ਲੈ ਕੇ ਜਾਣਾ ਇੱਕ।
ਹਾਂ ਫੇਰ ਠੀਕ ਆ।
ਤੇਰਾ ਵਰਤ ਆ?
ਆਹੋ, ਮੇਰਾ ਵਰਤ ਆ।
ਫਿਰ ਇੱਕ ਹੀ ਬਣਾ ਲਓ, ਦੋ ਬਣਾ ਲਓ।
ਨਹੀਂ, ਇੱਕ ਇੱਕ ਹੋਰ ਘਰੇ ਭਾਬੀ ਲੈ ਕੇ ਜਾਣਾ, ਤੇਰੀ ਭਾਬੀ ਲਈ।
ਕਿ ਤਿੰਨ ਬਣਾਣੇ ਆ?
ਤੈਨੂੰ ਪਤਾ ਨਹੀਂ ਮੇਰਾ ਵਿਆਹ ਹੋ ਗਿਆ?
ਦੱਸਿਆ?
ਇਹਨੂੰ ਪਤਾ ਹੀ ਨਹੀਂ।
ਦੱਸਿਆ?
ਨਹੀਂ, ਹਜੇ ਨਹੀਂ।
ਭਾਬੀ ਨੂੰ ਪਰੀ ਬਣਾ ਕੇ ਦੇ, ਪਰੀ।
ਪਰੀ ਬਣਾ ਦੂੰ ਅੰਕਲ, ਪਰੀ। ਕੁੜੀ ਜੀ, ਗੁੱਡ।
ਉਹ ਉੱਡ ਜਾਂਦੀ ਆ, ਉਹ।
ਡੋਲ, ਡੋਲ।
ਡੋਲ, ਡੋਲ, ਡੋਲ ਬਣਾ ਦੇ ਅੰਕਲ।
ਇਹ ਕੀ ਆ?
ਬੁਰਸ਼ ਬਣ ਗਿਆ। ਲੈ, ਕੋਲਗੇਟ ਵੀ ਲਾ ਦੇ ਉੱਪਰ।
ਅੰਕਲ ਮੋਰ ਬਣਾ ਕੇ ਦਊਗਾ ਹੁਣ ਮੈਨੂੰ। ਅੰਕਲ, ਉਹ ਸੁਨੀਲ ਸ਼ੈੱਟੀ ਵਾਲਾ ਝੰਡਾ ਨਹੀਂ ਹੈ, ਜਿਹੜੀ ਫੋਟੋ ਲੱਗੀ ਹੁੰਦੀ ਹੈ ਜੀ। ਆਹ ਕੀ ਅੰਕਲ?
ਓਏ ਉਹਨੂੰ ਕੀ, ਓਏ ਲਾਲੀ ਨੂੰ ਕੀ, ਲਾਲੀ ਵਾਸਤੇ।
ਲਾਲੀ ਤਾਂ ਮੋਟਰਸਾਈਕਲ।
ਉਹਨੇ ਕਹਿਣਾ ਬਲੈਂਡਰ ਦੀ ਬੋਤਲ ਬਣਾ ਦਿਓ ਭਾਜੀ।
ਮੋਟਰਸਾਈਕਲ ਤੇ ਗਿਆ ਤੇਲ, ਗੱਡੀ ਦੋਵੇਂ ਖਾਲੀ ਖੜੀਆਂ, ਉਹ ਵੀ ਖਾਲੀ ਖੜੀ।
ਉਹ ਵੀ ਖਾਲੀ ਖੜੀ।
ਪੰਪ ਜੋਗੀਆਂ ਦੋਵੇਂ, ਦੋਵੇਂ ਪੰਪ ਜੋਗੀਆਂ।
ਕੋਈ ਨਹੀਂ, ਸ਼ਾਮੀਂ ਜਾਂਦੇ ਆ, ਫੁੱਲ ਕਰਾਨੇ ਆ।
ਫੁੱਲ ਕਰਾ ਦੇਣੀ ਸ਼ਾਮ ਨੂੰ। ਅੰਕਲ, ਸਹੀ ਗੱਲ ਆ ਨਾ? ਅੰਕਲ, ਇਹ ਬਣਦੀ ਕਾਹਦੇ ਆ ਮਿੱਠਾ?
ਚੀਨੀ ਨਾਲ, ਚੀਨੀ ਤੇ ਕਲਰ।
ਮੋਰ ਬਣਨ ਲੱਗਾ ਮੋਰ, ਦੇਖ ਕੇ ਕਿੱਦਾਂ ਬਣਦਾ ਮੋਰ।
ਆ ਦੇਖੀ ਹੁਣ ਉੱਡੂਗਾ ਇਹ, ਕਿਆ ਬਾਤ। ਆ ਪੰਖ ਬਣ ਗਏ ਮੋਰ ਦੇ।
ਬਈ ਡੇਅਰੀਆਂ ਵਾਲੇ ਚਲਾਨ ਹੋਇਆ, ਤੈਨੂੰ ਪਤਾ? ਸ਼ੂਟ ਕੀਤਾ ਸੀ ਉਹ?
ਨਹੀਂ, ਉਹ ਸ਼ੂਟ ਨਹੀਂ ਕੀਤਾ ਬਾਈ ਯਾਰ।
ਉਹ ਚਲਾਨ ਦੀ ਫੋਟੋ ਲਾ ਦੇ ਨਾਲ।
ਉਹਦੀ ਫੋਟੋ ਲਾ ਦਾਂਗੇ।
ਓ ਵਾਹ ਜੀ ਵਾਹ।
ਓਏ ਉਹਨੂੰ
ਲਾ, ਜਿਹੜੀਆਂ ਅੱਖਾਂ ਲਾਉਣਾ ਉਹਨਾਂ ਮੂਹਰੇ।
ਓਏ ਉਹਨੂੰ ਪਰਚਾ ਫੜਾ ਕੇ ਲਾਲੀ ਨੂੰ।
ਮੋਰ, ਮੋਰ, ਮੋਰ। ਅੰਕਲ, ਇਹ ਮੋਰਨੀ ਆ, ਮੋਰ ਬਣਾ ਵੱਡਾ ਸਾਰਾ। ਇਹ ਤਾਂ ਮੋਰਨੀ ਆ ਯਾਰ।
ਮੋਰਨੀ ਆ।
ਮੋਰਨੀ ਹੈ, ਮੋਰਨੀ। ਅੰਕਲ, ਹੋਰ ਕੀ ਖਾਣ ਪੀਣ ਨੂੰ?
ਉਹ ਬੇਰ ਹੈਗਾ।
ਹੋਰ ਗੁਲਾਬ ਜਾਮਣ ਹੈਗੇ?
ਪਾਣੀ ਚ ਵਾਲਾ ਨੂੰ ਵੱਡੇ ਹੋਏ ਨੇ ਇਹਦੇ।
ਆ ਬੇਰ ਕਰ ਦੀਂ ਅੰਕਲ 10 ਰੁਪਏ ਦੇ। ਕਿੰਨੇ ਰੁਪਏ ਕਿਲੋ ਆ?
ਹਾਂ।
10 ਰੁਪਏ ਦੇ ਲੈ ਰਹੇ, ਕਿੰਨੇ ਰੁਪਏ ਕਿਲੋ ਆ?
ਕਿੰਨੇ ਰੁਪਏ ਕਿਲੋ ਫੇਰ?
ਅੰਕਲ, ਨਾਲ ਕੰਡਾ ਕੁੰਡਾ ਰੱਖ।
5-5 ਰੁਪਏ ਦੇ ਕਰ ਦੇ ਅੰਕਲ, ਬਸ, ਬਸ।
ਉਹ ਨਹੀਂ ਲੱਗਿਆ। ਲੱਗ ਗਿਆ ਯਾਰ। ਨਹੀਂ ਲੱਗਿਆ। ਮੈਂ ਸਵਾਦ ਆਈ ਜਾਂਦਾ ਯਾਰ। ਹਾਏ ਹਾਏ।
ਅਮਨ ਜੇ ਮੈਨੂੰ ਕਹਿ, ਦੇਖੀਂ, ਦੇਖੀਂ ਹੁਣੇ।
ਚੱਲ ਵਾਹਿਗੁਰੂ ਸੌਂਹ ਲੱਗੇ, ਵਾਹਿਗੁਰੂ।
ਚੱਲ ਮੂੰਹ 'ਚ ਮੂੰਹ 'ਚ ਨਹੀਂ ਕਰਦਾ।
ਗੁਰਦੁਆਰੇ ਸੌਂਹ ਲੱਗੇ।
ਤਿਲਕ ਕਰ ਦਾਂਗੇ ਤੇਰਾ।
ਜੈ ਭਵਾਨੀ।
ਮੂੰਹ 'ਚ ਨਹੀਂ ਕਰਦਾ।
ਓਏ, ਉਹ ਕੰਬੀ ਜਾਂਦਾ ਇਹ।
ਅਬੇ ਬਿਸ਼ਨ ਦਾ
ਓਏ ਉੱਠ।
We see Roman Reigns across the ring.
ਭੋਲਾ ਕੁੱਟਿਆ ਗਿਆ, ਭੋਲਾ ਕੁੱਟਿਆ ਗਿਆ।
ਲਾਲੀ ਨੂੰ ਆਂਦੀ ਹੈ। ਲਾਲੀ ਵਾਲੇ ਘੰਟੇ।
ਆ ਲਾਲੀ ਦੇਖ ਲਓ ਕੀ ਰੰਗ ਲਾਂਦਾ।
ਲਾਲੀ ਨੇ ਖਾਲਸਾ ਵਾਲੇ ਕੋਲ ਬਹੁਤ ਟਾਈਮ ਲਾਇਆ।
10 ਰੁਪਏ ਘੰਟਾ।
ਓਏ ਹੋਏ ਓਏ ਓਏ, ਉੱਧਰ ਚੈੱਕ ਕਰ।
ਟੈਕਨ 3 ਖੇਡਣ ਵਾਲੇ ਅੱਜ ਮਹਿੰਗੀਆਂ ਗੇਮਾਂ ਖੇਡਦੇ ਪਏ।
ਉਹ ਖੂਨ ਕੱਢ ਦੇ ਧੌਣ ਚੋਂ।
ਕਿਹਦੇ ਖੂਨ ਕੱਢਣਾ?
ਆਹ ਇਹਦੇ। ਉਹਦੇ ਪੈਣ ਲੱਗ ਗਏ ਉਹਦੇ। ਉਹਦੇ, ਉਹਦੇ, ਉਹਦੇ। ਉਹ ਫੜਿਆ ਕੰਜੀ ਤੋਂ।
ਲਾਲੀ ਨੇ ਉਹਦਾ ਰਿਮੋਟ ਤੋੜ ਦੇਣਾ।
ਆਂਦੀ ਹੁੰਦੀ ਮੈਨੂੰ ਵੀ ਸਾਰੀ ਕੱਢ ਮੁਸ਼ਕਿਲ ਆ।
You cannot take your friend on. Getting worked on right now. The Viper might be feeling a bit rattled.
ਲੈ ਵੀ ਦਾਅ ਪਾਤਾ ਲਾਲੀ ਨੇ। ਉਹ ਦੇਖਿਆ ਮੁੱਕਾ ਕਿੱਥੇ ਮਾਰਿਆ?
He's not out of it. Orton to start a rush of his own with that attack.
ਲਾਲੀ ਅੰਦਰ ਲੱਗ ਗਿਆ।
ਇਹ ਨਾ ਉਹ ਮਤਲਬ ਕਿੱਥੇ ਜਾ ਕੇ ਮੈਨੂੰ ਉਹ ਨਹੀਂ ਪਤਾ।
ਇਹਨਾਂ ਦੇ ਨਾ ਫੋਨਾਂ 'ਚ ਮੈਮਰੀ ਨਹੀਂ ਹੈਗੀ ਪਬਜੀ ਇੰਸਟਾਲ ਕਰਨ ਨੂੰ, ਇੱਥੇ ਮਹਿੰਗੀਆਂ ਗੇਮਾਂ ਖੇਡਣ ਲੱਗੇ।
ਆਂਦੀ ਮੱਖੀ ਸਾਈਡ ਦੀ ਆ ਗਿਆ। ਚੱਕ ਚੱਕ।
ਲੈ, ਲੈ, ਲੈ।
European uppercut. This one gets something really challenging the tribal chief with it.
ਜੀ, ਕਿਵੇਂ ਚੱਲਦੀ ਗੇਮ?
ਹਾਂ, ਵਧੀਆ, ਬਹੁਤ ਵਧੀਆ।
ਕਦੇ ਮੇਰੇ ਕਦੇ ਸਾਈਨ ਤੇ ਵੱਜਦੀ ਪਈ। ਆ ਗਿਆ ਭਾਈ।
ਉਹ ਸਾਈਨ ਤੇ ਲੱਤਾਂ ਪੈਣ ਡੀਆਂ ਉਹਦੇ। ਉਹ ਬਾਲਾਂ ਤੋਂ ਫੜਿਆ ਲਾਲੀ ਨੂੰ।
ਆ ਕਰੀ ਜਾਂਦੇ ਆ।
Foot in the ring again.
ਲਾਲੀ ਦਾ ਗਿਆ ਯਾਰ।
ਹਾਰ ਗਏ।
ਲਾਲੀ ਹਾਰ ਗਿਆ।
ਲਾਲੀ।
ਲਾਲੀ ਨੇ ਖੂਨਾ ਖੂਨ ਕਰਤਾ।
ਇਹ ਗੱਲ ਲੱਗੇ ਮੇਰਾ ਮੁਕਾਬਲਾ। ਹੁਣ ਮੈਂ ਲਾਉਂਗਾ ਰੰਗ।
ਤੂੰ ਰੋਜ਼ ਹੀ ਖੇਡਦਾ।
ਲੈ ਮੈਨੂੰ ਫੜਾ ਦੇ।
ਉਹ ਮੈਂ ਲਾ ਤਾ ਮੈਂ।
ਕਿਹੜਾ ਜਿੱਤਿਆ? ਹੱਥ ਖੜਾ ਕਰ, ਹੱਥ ਖੜਾ ਕਰ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਏਦਾਂ ਨਹੀਂ ਕਰਦਾ ਹੁੰਦਾ।
ਹੁਣ ਮੈਂ ਦੱਸਾਂ ਵੀ ਕਿੱਦਾਂ ਕਰਦਾ ਹੁੰਦਾ। ਆ ਪੈਨ ਕਿੱਥੇ?
ਯਾਰ ਹੋਰ ਕੋਈ ਲਾ ਯਾਰ।
ਕਿਹੜੀ ਆ ਖੇਡ ਯਾਰ ਇਹ।
ਬਈ ਉਹ ਲਾ ਟੈਕਨ 3।
ਕਰਦੇ ਐਵੇਂ ਐਮਬੀ ਭਰੀ ਜਾਂਦਾ।
ਟੈਕਨ 3 ਲਾ ਹੋ।
ਉਹ ਬੰਦਾ ਚੂਜ਼ ਕਰ।
ਬੰਦਾ ਮੈਂ ਲੈਣਾ, ਬੰਦਾ ਮੈਂ ਲੈਣਾ।
ਤੂੰ ਦੂਜੇ ਪਾਸੋਂ ਉੱਪਰ ਇੱਧਰ।
ਬੰਦ ਕਰਦੇ, ਬੰਦ ਕਰਦੇ, ਜਦੋਂ ਕਰਦਾ ਉਦੋਂ।
ਆਪਣਾ ਇੱਕੋ ਬੰਦਾ ਕਿੰਗ ਬੁੱਕ ਕੱਟੀ।
ਕੀ ਲੈਣਾ ਅਮਨ?
ਮੈਂ ਕਰ ਲਿਆ।
ਕਿੰਗ ਬੁੱਕ ਕੱਟੀ।
ਹੋ ਗਿਆ ਮੇਰਾ।
ਤੂੰ ਕੀ ਲਿੱਤਾ ਲਾਲੀ?
ਠੀਕ ਹੈ, ਵਧੀਆ।
ਲਾਲੀ, ਤੂੰ ਕੀ ਲਿੱਤਾ?
ਲੈ ਲਿਆ।
ਖਾਲੀ ਖੁਲੀ ਖਾਲੀ ਹੈਗਾ, ਖਾਲੀ ਖਾਲੀ ਨਹੀਂ ਹੈਗਾ। ਆ ਲੈ ਲਾ।
ਓਏ, ਮੈਂ ਤਾਂ ਇੱਕ ਬੰਦਾ ਕਰ ਲਿਆ, ਹੋਇਆ ਨੀ?
ਨਹੀਂ ਯਾਰ, ਤੇਰਾ ਕੋਈ ਨਹੀਂ ਹਾਲੇ। ਕੀ ਕਰੀ ਜਾਣਾ? ਦੇ ਲੱਤ ਲਗਾ ਥੱਲੇ ਕਰਕੇ ਜਾਣਾ।
ਓਏ, ਸੱਬੇ ਸਬਰ ਖੇਡਣ ਵਾਲਿਆਂ ਨੂੰ ਅੱਜ ਰਿਮੋਟ ਫੜਾਏ ਆ ਹੈ ਅਮਨ। ਸੱਬੇ ਸਬਰ ਖੇਡਣ ਵਾਲਿਆਂ ਨੂੰ ਰਿਮੋਟ ਫੜਾਏ ਅੱਜ।
ਸਹੀ ਗੱਲ ਆ।
ਚੱਲ ਗਿਆ ਓਏ।
ਆ ਲੈ।
ਓਏ ਭੈਣ ਦਾ।
ਉਹ ਸਾਲਿਆ, ਚੱਲ ਕੋਈ ਨਹੀਂ।
ਉਹ ਤੇਰਾ ਨਹੀਂ ਹੈਗਾ, ਤੇਰਾ ਨਹੀਂ ਹੈਗਾ, ਤੇਰਾ ਨਿਕਲਣਾ, ਤੇਰਾ ਨਿਕਲਣਾ ਨਹੀਂ।
ਮੈਂ ਇੱਥੇ ਬੈਠਾ।
ਤੇਰਾ ਸਾਈਡ ਤੇ ਖੜਾ ਆ, ਖੜਾ ਤੇਰਾ ਆ ਖੜਾ ਤੇਰਾ।
Drew McIntyre, Gunther, and Jey Uso. This
ਅਮਨ, ਤੇਰੇ ਸੁਰਤ ਹੈਗੀ ਆ ਕੋਈ?
Rollins getting worked out here. This can't be how Rollins envisioned his night going. Oh, a nasty stop to finish it off.
ਭੈਣ ਚੋਦ ਮੇਰਾ ਤਾਂ ਭੈਣ ਬੱਕੇ ਕਰਦਾ ਪਿਆ ਸੀ। ਆਹ ਬੱਕੇ ਸੈੱਟ ਕਰਦਾ।
That right there is how
ਲਾਲੀ ਖਾਣ ਜੋਗਾ ਹੀ ਆ।
ਮੇਰਾ ਬੰਦਾ ਹੀ ਉਹ ਬੈਠਾ, ਮੇਰਾ ਉਹ ਗੰਜਾ ਜਿਹਾ ਖੜਾ ਹੈ।
Control in there.
ਆ ਰਿਹਾ ਤੇਰਾ ਆਹ ਵਾਲਾ, ਆਹ ਵਾਲਾ। ਇਹ ਕੌਣ ਆ ਫਿਰ?
There's no fair play in that. That was showing great engaging So to speak.
ਹੁਣ ਮੇਰਾ ਬੱਚਾ ਪੈਂਦੀ ਕੁੱਟ।
Simply refused to take it easy.
ਲਿੱਡੋ ਖੇਡਣ ਵਾਲਿਆਂ ਨੂੰ ਰਿਮੋਟ ਫੜਾਈ ਅੱਜ।
Steve Austin is ready to join the
ਲੈ ਵੀ ਸਾਹਿਲ ਬਾਈ ਆਪਣੇ ਵਿਆਹ ਦੀ ਲੈ ਆਇਆ ਐਲਬਮ।
ਦੇਖ ਲਓ।
ਲਾਓ ਲਾਈਟ, ਲਾਓ ਲਾਈਟ, ਲਾਓ, ਦੇਖੀ ਐਲਬਮ।
ਮੈਨੂੰ ਖੇਡੀ ਜਾਣ ਦੇ।
ਲਿਆਓ, ਦੇਖੀ ਐਲਬਮ।
ਪੋਜ਼ ਕਰ ਲਾ।
ਰੁਕ ਜਾ ਲਾਲੀ।
ਪੌਜ਼ ਕਰ ਲਾ।
ਇੰਨੀਆਂ ਐਲਬਮਾਂ।
ਆ ਦੋ ਵਿਆਹ ਦੀ ਰਿਸੈਪਸ਼ਨ ਦੀ ਆ ਵਿਆਹ।
ਇੱਕ ਦੇਖਦੇ ਆ ਪਹਿਲਾਂ, ਆਹ ਖੋਲੋ।
ਹੋਈ ਨਹੀਂ ਹੈਗੀ।
ਰੱਖ ਰੱਖ ਸਾਈਡ।
ਆ ਸੁਨੱਖਾ ਸੋਹਣੇ ਹੋਣੀ ਆਏ ਨੇ।
ਪੱਖਾ ਲਾ ਲਈ ਮਾੜਾ ਜਿਹਾ।
ਸਾਡੀ ਭਰਜਾਈ।
ਭਾਬੀ ਦੀ ਫੋਟੋ।
ਅਦਿੱਤਿਆ ਵੈਦ ਸ਼ਵੇਤਾ।
ਲਾਈਟਾਂ ਹੋਰ ਲਾ।
ਵਾਹ ਜੀ ਵਾਹ।
ਤੂੰ ਅੰਨਾ ਭੈਣ ਚੋਦ ਵਾਕਈ।
ਵਾਹ ਜੀ ਵਾਹ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ, ਰੱਬ ਨੇ ਬਣਾਈਆਂ ਜੋੜੀਆਂ। ਸਾਹਿਲ ਦੇ ਚਾਚੇ ਵੱਲੋਂ 500 ਰੁਪਇਆ ਸ਼ਗਨ।
ਦਿੱਤਾ ਚਾਹੇ ਹੋਵੇ ਨੇ।
ਨਹੀਂ, ਸ਼ਗਨ ਤਾਂ ਮੇਰੇ।
ਚਾਚਾ ਮੇਰਾ ਬਿਮਾਰ ਆ ਯਾਰ, ਡਾਇਲਸਿਸ ਹਾਂ, ਡਾਇਲਸਿਸ ਹੁੰਦੇ ਇਹਨਾਂ ਦੇ।
ਅੱਛਾ, ਜਿਹੜਾ ਉਹ ਬਿਮਾਰ ਸੀ?
ਇਹ ਅੰਕਲ ਛੋਟਾ ਹੈ, ਇਹ ਪਾਪਾ ਦਾ ਛੋਟਾ ਹੈ, ਹਾਂ।
ਸੂਈ ਨੂੰ ਪਾਣੀ ਪੂਣੀ।
ਅਮਨ, ਅਮਨ, ਤੇਰਾ ਕੀ ਵਿਚਾਰ ਆ?
ਮੇਰਾ ਵਿਚਾਰ ਇਹ ਆ ਵੀ ਐਲਬਮ ਬੜੀ ਸੋਹਣੀ ਬਣੀ ਆ, ਬਸ ਸ਼ੀਲੇ ਭਾਈ ਨੂੰ ਕੀਰਤਨ ਕਰਨ ਲਾਇਆ ਹੋਇਆ। ਇਹ ਮੈਂ
10 ਐਡ ਕਰ।
ਅਮਨ, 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 ਸਭ ਤੋਂ ਪਹਿਲਾਂ ਕੀ ਹੋਇਆ ਸੀਗਾ ਕਿ ਜਿਹੜਾ ਭਾਬੀ ਬਣੂਗਾ ਉਹ ਕਰੂਗਾ 50 ਬੈਠਕਾਂ।
ਇਹ ਕਿੰਨੀ ਵਾਰੀ ਲੋਕ ਲਾਈਏ ਤੇ ਲੱਗ ਜਾਂਦਾ ਹੁੰਦਾ ਕਿੰਨੇ ਦਿਨਾਂ ਲਈ?
ਲਿਆ ਰਿਸਟ ਮਾਰਾਂ, ਲਿਆ ਲਿਆ ਰਿਸਟ ਮਾਰਾਂ। ਕੱਢ ਬੈਠਕਾਂ, ਭਾਬੀ ਬਣ ਗਿਆ, ਕੱਢ ਬੈਠਕਾਂ।
ਚੱਲ ਚੱਲ ਚੱਲ।
ਚੱਲ।
ਅਮਨ, ਅਮਨ, ਅਮਨ।
ਕੱਢ ਬੈਠਕਾਂ।
ਕਾਰਵਾਈ ਸ਼ੁਰੂ ਕਰ ਦੇ, ਕਾਰਵਾਈ ਸ਼ੁਰੂ ਕਰ ਦੇ, ਕਾਰਵਾਈ ਸ਼ੁਰੂ ਕਰ ਦੇ।
ਲਿਆ ਰਿਸਟ ਮਾਰਾਂ ਮੈਂ।
ਓਏ ਲਿਆ, ਓਏ ਮੈਂ ਕਰ ਰਿਹਾ ਆਪਣਾ।
ਪੂਰੀਆਂ ਪੂਰੀਆਂ।
ਇੱਕ ਮਿੰਟ ਬਾਅਦ ਫੇਰ।
ਪੂਰੀਆਂ ਪੂਰੀਆਂ ਪੂਰੀਆਂ, ਥੱਲੇ ਬੈਕ ਕੰਨ ਫੜ ਕੇ।
ਦੋ, ਉਹ ਕੰਨ ਦੀ ਗੱਲ ਨਹੀਂ ਹੋਈ। ਤਿੰਨ।
10 ਦੀ ਗੱਲ ਹੋਈ ਹੈ।
ਆਓ ਚੱਲ ਕਰ। 50 ਦੀ, 50 ਦੀ, 50 ਦੀ, ਨਹੀਂ ਤਾਂ ਇੱਧਰ 10 ਮਾਰੋ, 10 ਤਾਂ ਮਾਰ।
10 ਤਾਂ ਮਾਰ।
ਚਾਰ ਵੀ ਕੱਟੇ ਗਈ ਹੈ, ਚਾਰ ਵੀ।
ਚਾਰ ਵੀ ਕੱਟੀਆਂ ਗਈਆਂ, 10 ਤਾਂ ਮਾਰ, 10 ਤਾਂ ਮਾਰ।
5।
ਪੰਜ, ਚੱਲ।
6, 7, 8।
ਚੱਲ।
ਆਹ ਦੇਖੋ, ਟਰਾਈ ਕਰੀਏ।
10।
ਤਾੜੀਆਂ ਤਾੜੀਆਂ ਤਾੜੀਆਂ।
ਦੇ ਦੇ ਅਮਨ, ਦੇ ਦੇ, 10 ਮਾਰ ਦੇ।
10 ਮਾਰੀਆਂ।